ਬੱਚੋ, ਆਪਾਂ ਲੜੀਵਾਰ ਜੋ ਗੁਰਬਾਣੀ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ ਉਹਨਾਂ ਦੀ ਸੰਥਿਆ ਕਰ ਰਹੇ ਹਾਂ ਤੇ ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਕਰਨੇ ਨੇ ਜਿਹੜੇ ઞੰਗਾ ਤੇ ඤඤਾ। ਠੀਕ ਆ, ਇਹ ਜਿੰਨੇ ਸ਼ਬਦ ਆਉਂਦੇ ਨੇ ਇਹਨਾਂ ਦੇ ਨਾਲ ਅੰਗ ਲਿਖੇ ਹੋਏ ਨੇ ਕਿ ਕਿੰਨੇ ਕਿੰਨੇ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ। ਇਹਨਾਂ ਦੇ ਆਪਾਂ ਸਾਰਿਆਂ ਦੇ ਉਚਾਰਨ ਸਿੱਖਣੇ ਨੇ।
ਹਾਂਜੀ।
ਇਹ ઞੰਗਾ ਹੈ ਜਿਹੜਾ ਕੱਕੇ ਵਾਲੀ ਲਾਈਨ ਦੇ ਵਿੱਚ ਆਉਂਦਾ ਹੈ। ਠੀਕ ਆ, ਜਿਨ੍ਹਾਂ ਨੂੰ ਆਮ ਇਸ ਨੂੰ ਗਲਤ ਪੜਾਇਆ ਜਾਂਦਾ ਹੈ। ਇਹ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ।
ਹਾਂਜੀ।
ઞੰਗੇ ਉੱਤੇ ਟਿੱਪੀ ਆ ਤੇ ઞੰਗੇ ਦੇ ਦਲਾਵਾਂ ਲੱਗੀਆਂ। ਇਹ ਚਾਰ ਸੌ ਬੱਤੀ ਅੰਗ ਤੇ ਆਉਂਦਾ ਹੈ।
ਠੀਕ
ਠੀਕ ਆ, ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ ਕਿ ઞੰਗੇ ਗਿਆਨ ਬੁੱਝੈ ਜੇ ਕੋਈ, ਪੜਿਆ ਪੰਡਤ ਸੋਈ। ઞੰਗੇ ਗਿਆਨ ਬੁੱਝੈ ਜੇ ਕੋਈ। ਠੀਕ ਹੈ, ਇਸ ਨੂੰ ઞੰਗੈ ਬੋਲਣਾ ਹੈ।
ઞੰਗੈ।
ਹਾਂ, ઞੰਗੈ।
ઞੰਗੈ।
ਗੱਗਾ ਨਹੀਂ ਲਾਉਣਾ ਨਾ ਘੱਗਾ ਲਾਉਣਾ ਹੈ, ઞੰਗੈ।
ઞੰਗੈ।
ਹਾਂ, ਇਹ ਚਾਰ ਸੌ ਬੱਤੀ ਅੰਗ ਤੇ ਆਉਂਦਾ। ਠੀਕ ਆ।
ਠੀਕ ਹੈ।
ਅਗਲਾ ਆ ਗਿਆ ඤඤੈ।
ඤඤੈ।
ਇਹ ਚੱਚੇ ਵਾਲੀ ਲਾਈਨ ਦੇ ਵਿੱਚ ਆਉਂਦਾ।
ਹਾਂਜੀ।
ਇਹ ਚਾਰ ਸੌ ਤੇਤੀ ਅੰਗ ਤੇ ਆਉਂਦਾ। ਪੰਕਤੀ ਆਉਂਦੀ ਹੈ ਗੁਰਬਾਣੀ ਦੇ ਵਿੱਚ ਕਿ ඤඤੈ ਨਦਰ ਕਰੇ ਜਾ ਦੇਖਾ ਦੂਜਾ ਕੋਈ ਨਾਹੀ। ඤඤੈ ਉਚਾਰਨ ਕਰਨਾ।
ඤඤੈ।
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 ਹਾਂ, ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਇਹ ਜਈਆ ਜਈਏ ਦਲਾਵਾਂ।
ਹਾਂਜੀ।
ਯਈਆ ਜਈਏ ਬਿਹਾਰੀ ਜਈਏ ਨੂੰ ਦਲਾਵਾਂ। ਉਚਾਰਨ ਕਰਨਾ ਯਈਐ ਜਨਮ ਨਾ ਹੋਵਈ ਕਦ ਹੀ ਜੇਕਰ ਸੱਚ ਪਛਾਣੈ। ਪੰਕਤੀ ਆਉਂਦੀ ਇਸ ਤਰ੍ਹਾਂ ਚਾਰ ਸੌ ਚੌਂਤੀ ਅੰਗ ਤੇ। ਠੀਕ ਆ, ਇਸ ਨੂੰ ਕੀ ਬੋਲਣਾ ਹੈ?
ਯਈਐ।
ਯਈਐ। ਹਾਂ, ਯਈਐ ਯਈਏ ਉਚਾਰਨ ਕਰਨਾ ਇਸ ਨੂੰ। ਚੌਥਾ ਨੰਬਰ ਆ ਗਿਆ ਚਾਰ ਸੌ ਚੌਂਤੀ ਅੰਗ ਤੇ।
ਹਾਂਜੀ।
ਠੀਕ ਆ, ਆ ਇਸ ਸ਼ਬਦ ਨੂੰ ਬਹੁਤੇ ਗ੍ਰੰਥੀ ਸਿੰਘ ਵੀ ਗਲਤ ਉਚਾਰਨ ਕਰ ਜਾਂਦੇ ਨੇ ਕਿਉਂਕਿ ਇੱਥੇ ਲੱਗਾ ઞੰਗਾ।
ਹਾਂਜੀ।
ਆਪਾਂ ਸਮਝਾਉਣ ਦੇ ਵਾਸਤੇ ਤੁਹਾਨੂੰ ਅੱਡ ਅੱਡ ਕਰਕੇ ਦੱਸਦੇ ਆਂ। ਸੱਸੇ ਸਿਹਾਰੀ ਧੱਦੇ ਟਿੱਪੀ। ਠੀਕ ਆ, ਸਿੰਧੰ।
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 ਸਿੱਧੰ।
ਸਿੱਧੰ।
ਸੱਸੇ ਸਿਹਾਰੀ ਧੱਦੇ ਟਿੱਪੀ।
ਸਿੱਧੰ।
ਸਿੱਧੰ। ਸਿੱਧੰ ঙਾਇ।
ঙਾਇ।
ਹਾਂ, ਹੁਣ ਇਕੱਠਾ ਹੀ ਉਚਾਰਨ ਕਰਨਾ ਇਹਨੂੰ, ਸਿੱਧੰਗਾਇ।
ਸਿੱਧੰਗਾਇ।
ਹਾਂ, ਇਹ ઞੰਗੇ ਦੀ ਆਵਾਜ਼ ਉਚਾਰਨ ਕਰਨੀ, ਗੱਗੇ ਦੀ ਆਵਾਜ਼ ਉਚਾਰਨ ਨਹੀਂ ਕਰਨੀ।
ਠੀਕ ਹੈ।
ਸਿੱਧੰਗਾਇ।
ਸਿੱਧੰਗਾਇ।
ਹਾਂ, ਸਮਝ ਲੱਗ ਗਈ ਨਾ?
ਹਾਂਜੀ।
ਜਦੋਂ ਆਪਾਂ ਉਚਾਰਨ ਕਰਨਾ ਹੈ ਨਾ, ਇਕੱਠਾ ਹੀ ਉਚਾਰਨ ਕਰਨਾ ਹੈ। ਤੁਹਾਨੂੰ ਸਮਝਾਉਣ ਵਾਸਤੇ ਆਪਾਂ ਅੱਡ ਅੱਡ ਕੀਤਾ ਕਿ ਸੱਸੇ ਸਿਹਾਰੀ ਧੱਦੇ ਟਿੱਪੀ ਸਿੱਧੰ ਸਿਧੰਗਾਇਐ।
ਗਾਇਐ।
ਹਾਂ, ਇਹਨੂੰ ਇਕੱਠੇ ਉਚਾਰਨ ਕਰੋ।
ਸਿਧੰਗਾਇਐ।
ਹਾਂ, ਸਿਧੰਗਾਇਐ। ਪੰਕਤੀ ਆਉਂਦੀ ਗੁਰਬਾਣੀ ਦੇ ਵਿੱਚ ਚਾਰ ਸੌ ਚੌਂਤੀ ਅੰਗ ਤੇ। ਸਿਧੰਗਾਇਐ ਸਿਮਰਹਿ ਨਾਹੀ ਨੰਨੈ ਨਾ ਤੁਧ ਨਾਮ ਲਿਆ। ਇਹ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ, ਉੱਥੇ ਇਹ ਪੰਕਤੀ ਲਿਖੀ ਹੋਈ, ਇਹ ਸ਼ਬਦ ਲਿਖਿਆ ਹੋਇਆ।
ਠੀਕ ਹੈ।
ਇਸ ਪੰਕਤੀ ਸ਼ਬਦ ਲੱਗ ਗਈ ਨਾ?
ਹਾਂਜੀ।
ਅੱਗੇ ਆ ਗਿਆ ਚਾਰ ਸੌ ਚੌਂਤੀ ਅੰਗ ਤੇ।
ਹਾਂਜੀ।
ਆਹ ਪੰਕਤੀ ਆਉਂਦੀ ਚਾਰ ਸੌ ਚੌਂਤੀ ਅੰਗ ਤੇ।
ਠੀਕ ਹੈ ਜੀ।
ਠੀਕ ਆ, ਇਸ ਨੂੰ ਐੜਾ ਤੇ ਯਈਏ ਹੋੜ ਲੱਗਾ। ਇੱਥੇ ਐੜੇ ਟਿੱਪੀ ਤੇ ਗੰਗੇ ਦਲਾਵਾਂ ਲੱਗੀਆਂ। ਇਸ ਨੂੰ ਕਿਵੇਂ ਉਚਾਰਨ ਕਰਨਾ ਹੈ? ਅਇਓ ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਭਇਆ। ਅਇਓ
ਆਇਓ।
ਐੜਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ ਹੈ। ਐੜਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ ਹੈ। ਅਇਓ।
ਆਇਓ।
ਹਾਂ, ਅਇਓ ਅੰਗੈ।
ਅੰਗੈ।
ਗੱਗਾ ਨਹੀਂ ਲਾਉਣਾ, ਗੰਗੇ ਦੀ ਆਵਾਜ਼ ਕੱਢਣੀ, ਗੰਗੇ ਦੀ। ਅਇਓ ਅੰਗੈ।
ਆਇਓ ਅੰਗੈ।
ਸਭ ਜਗ ਆਇਆ।
ਸਭ ਜਗ ਆਇਆ।
ਕਾਖੈ।
ਕਾਖੈ।
ਘੰਗੈ।
ਕੰਗੈ।
ਕਾਲ ਭਇਆ।
ਕਾਲ ਭਇਆ।
ਹਾਂ, ਇਹ ਚਾਰ ਸੌ ਚੌਂਤੀ ਅੰਗ ਤੇ ਪੰਕਤੀ ਆਉਂਦੀ ਹੈ।
ਠੀਕ ਹੈ।
ਤੁਹਾਨੂੰ ਸਾਰੇ ਸ਼ਬਦਾਂ ਦੀ ਸਮਝ ਲੱਗ ਗਈ ਹੈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।